ਵਿਆਹ ਦੇ ਵਿੱਚ ਚਾਵਾਂ ਦੇ ਨਾਲ ਨੱਚ ਰਹੀ ਇਸ ਜੋੜੀ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਨਾਲ ਕੀ ਕੁਝ ਹੋ ਜਾਣਾ ਹੈ। ਵਿਆਹ ਦੇ ਵਿੱਚ ਜਦੋਂ ਇਹ ਨੱਚ ਰਹੇ ਸੀ ਤਾਂ ਬੇਹੱਦ ਹੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਸੀ। ਹਰੇਕ ਦੇ ਵੱਲੋਂ ਇਹਨਾਂ ਦੀਆਂ ਤਾਰੀਫਾਂ ਕੀਤੀਆਂ ਜਾ ਰਹੀਆਂ ਸੀ ਅਤੇ ਇਸ ਜੋੜੀ ਨੂੰ ਇਹੀ ਆਸ਼ੀਰਵਾਦ ਦਿੱਤਾ ਜਾ ਰਿਹਾ ਸੀ ਕਿ ਉਹ ਹਮੇਸ਼ਾ ਇਕੱਠੇ ਰਹਿਣ, ਸਦਾ ਖੁਸ਼ ਰਹਿਣ ਅਤੇ ਇਹ ਕੁੜੀ ਸਦਾ ਸੁਹਾਗਣ ਰਹੇ। ਪਰ ਥੋੜ੍ਹੇ ਹੀ ਦਿਨਾਂ ਦੇ ਵਿੱਚ ਇੱਕ ਇਹੋ ਜਿਹੀ ਮਾੜੀ ਘਟਨਾ ਵਾਪਰ ਗਈ ਕਿ ਅੱਜ ਇਹਨਾਂ ਦੇ ਵਿਆਹ ਦੀ ਵੀਡੀਓ ਦੇਖ ਕੇ ਹਰੇਕ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਨੇ। ਨਵਾਂ-ਨਵਾਂ ਮੁੰਡੇ ਦਾ ਵਿਆਹ ਹੋਇਆ ਸੀ, ਘਰਦਿਆਂ ਦੇ ਹਜੇ ਚਾਅ ਵੀ ਨਹੀਂ ਉਤਰੇ ਅਤੇ ਮੁੰਡਾ ਵੀ ਖੁਸ਼ੀ ਦੇ ਨਾਲ ਫੁੱਲਿਆ ਫਿਰਦਾ ਸੀ। ਘਰ ਤੋਂ ਨਿਕਲਦੇ ਹੀ ਇਸ ਨਵੇਂ ਵਿਆਹੇ ਮੁੰਡੇ ਦੇ ਨਾਲ ਇੱਕ ਅਜਿਹੀ ਮਾੜੀ ਘਟਨਾ ਹੋਈ, ਜਿਸ ਤੋਂ ਬਾਅਦ ਜਦੋਂ ਚੂੜੇ ਵਾਲੀ ਨੂੰ ਪਤਾ ਲੱਗਿਆ ਕਿ ਉਸ ਦਾ ਪਤੀ ਇਸ ਹਾਲ ਦੇ ਵਿੱਚ ਫਲਾਣੀ ਥਾਂ ਤੇ ਪਿਆ ਹੈ, ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਮੰਡੀ ਲਾਧੂਕਾ ਵਿਖੇ ਇੱਕ ਦਰਦਨਾਕ ਹਾਦਸੇ ਦੇ ਵਿੱਚ ਨਵੇਂ ਵਿਆਹੇ ਮੁੰਡੇ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ। ਇਹ ਘਟਨਾ ਉਦੋਂ ਵਾਪਰੀ ਹੈ ਜਦੋਂ ਤਿੰਨ ਨੌਜਵਾਨ ਮੋਟਰਸਾਈਕਲ ਤੇ ਲਾਧੂਕਾ ਪਿੰਡ ਦੇ ਵੱਲ ਨੂੰ ਜਾ ਰਹੇ ਸਨ। ਜ਼ਖਮੀ ਨੌਜਵਾਨ ਸੁਨੀਲ ਦੇ ਵੱਲੋਂ ਦੱਸਿਆ ਗਿਆ ਕਿ ਉਹ ਆਪਣੇ ਮਾਮੇ ਦੇ ਮੁੰਡਿਆਂ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ। ਲਾਧੂਕਾ ਦੇ ਨੇੜੇ ਹੀ ਇੱਟਾਂ ਦੇ ਨਾਲ ਲੱਦੇ ਇੱਕ ਟਰੈਕਟਰ ਟ੍ਰੇਲਰ ਦੇ ਵੱਲੋਂ ਉਸ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਹ ਸੜਕ ਤੇ ਆਪਣੇ ਪਾਸੇ ਗੱਡੀ ਚਲਾ ਰਹੇ ਸੀ, ਪਰ ਇਹ ਹਾਦਸਾ ਟਰੈਕਟਰ ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਵਾਪਰਿਆ, ਜਿਸ ਦੇ ਕਾਰਨ ਨਵੇਂ ਵਿਆਹੇ ਮੁੰਡੇ ਦੀ ਜਾਨ ਚਲੀ ਗਈ। ਦੋ ਹੋਰ ਨੌਜਵਾਨਾਂ ਨੂੰ ਗੰਭੀਰ ਹਾਲਤ ਦੇ ਵਿੱਚ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ ਤੇ ਇੱਧਰ ਮ੍ਰਿਤਕ ਦੇ ਰਿਸ਼ਤੇਦਾਰ ਸੁਰਿੰਦਰ ਸਿੰਘ ਨੇ ਦੱਸਿਆ ਕਿ ਮਨਜੀਤ ਸਿੰਘ ਜਿਹੜਾ ਮੁੰਡਾ ਮਰਿਆ ਹੈ, ਉਸ ਦਾ ਵਿਆਹ ਮਸਾਂ ਹੀ 15 ਕੁ ਦਿਨ ਪਹਿਲਾਂ ਹੋਇਆ ਸੀ। ਮ੍ਰਿਤਕ ਦੇ ਰਿਸ਼ਤੇਦਾਰ ਜੋ ਕਿ ਇੱਕ ਗਰੀਬ ਪਰਿਵਾਰ ਤੋਂ ਸਨ, ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਇਨਸਾਫ ਚਾਹੀਦਾ ਹੈ, ਕਿਉਂਕਿ ਉਸ ਕੁੜੀ ਦੀ ਵੀ ਜ਼ਿੰਦਗੀ ਖਰਾਬ ਹੋ ਗਈ ਜਿਸ ਨੇ ਆਪਣਾ ਸਾਰਾ ਭਵਿੱਖ ਇਸ ਮੁੰਡੇ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਬੰਨ੍ਹਿਆ ਸੀ।
ਚੜਾ ਦਿੱਤਾ ਏ ਉੱਤੇ।
ਕਿੱਥੇ ਕਰਕੇ ਹੋਇਆ ਜੀ ਐਕਸੀਡੈਂਟ?
ਲਾਧੂਕਾ।
ਅੱਛਾ, ਕਿਵੇਂ ਹੋਇਆ ਹਾਦਸਾ ਜੀ?
ਹਾਏ ਵੇ ਵੀਰਾ, ਮੈਂ ਤਾਂ ਹੁਣ ਆਂਦੀ ਪਈ ਆਂ ਸੁਣ ਤੇ। ਇਹ ਆਂਦੇ ਆਈ ਸੜਕ ਸਿੱਧੇ ਆਂਦੇ ਪਏ ਨੇ, ਸੜਕ ਤੋਂ ਕ੍ਰਾਸ ਕਰਨ ਵਾਲੇ ਨੂੰ ਉੱਤੇ ਟਰਾਲਾ ਚੜਾ ਦਿੱਤਾ ਮਿੱਟੀ ਵਾਲਾ।
ਅੱਛਾ, ਕੀ ਹੋਇਆ ਹਾਦਸਾ ਜੀ?
ਅੱਛਾ, ਟਰਾਲਾ ਵਿੱਚ ਟਰਾਲੇ ਵਾਲੇ ਨੇ ਟਰਾਲਾ ਮਾਰਿਆ, ਕੱਟ ਮਾਰਿਆ ਟਰਾਲੇ ਵਾਲੇ ਨੇ।
ਅੱਛਾ ਜੀ।
ਹਾਂਜੀ।
ਕਿੰਨੇ ਜਣੇ ਸੀਗੇ ਇਹ?
ਤਿੰਨ ਜਣੇ ਹੈਗੇ ਸੀ ਮੋਟਰਸਾਈਕਲ ਤੇ।
ਅੱਛਾ, ਇਹ ਕਿੱਥੇ ਜਾ ਰਹੇ ਸੀਗੇ?
ਇਹ ਲਿੰਕ ਰੋਡ ਤੇ, ਲਾਧੂਕਾ ਵਾਲੇ ਲਿੰਕ ਰੋਡ ਤੇ।
ਜਾ ਕਿੱਥੇ ਰਹੇ ਸੀਗੇ?
ਇਹ ਅੱਡੇ ਤੇ, ਲਾਧੂਕਾ ਅੱਡੇ ਤੇ ਜਾ ਰਹੇ ਸੀ।
ਕੀ ਨਾਂ ਸੀਗਾ ਮਰਨ ਵਾਲੇ ਦਾ ਆਪਣੇ?
ਮਨਜੀਤ ਸਿੰਘ ਜੀ।
ਕਿੰਨੀ ਕੁ ਉਮਰ ਸੀਗੀ?
ਉਮਰ 25 ਸਾਲ।
ਕੀ ਕੰਮ ਕਰਦਾ ਸੀਗਾ?
ਇਹ ਆਨਲਾਈਨ ਦਾ ਕੰਮ ਕਰਦਾ ਸੀ।
ਅੱਛਾ, ਵਿਆਹ ਹੈ?
ਵਿਆਹ 10 ਦਿਨ ਹੋਏ ਨੂੰ, 15 ਦਿਨ ਸਾਰੇ ਅਜੇ ਵਿਆਹ ਹੋਏ ਨੂੰ।
ਕਿੰਨੇ ਜਣੇ ਹੋਰ ਸੀਗੇ ਉਹਦੇ ਨਾਲ ਜੀ?
ਦੋ ਜਣੇ ਹੈਗੇ ਸੀ, ਦੋਵੇਂ ਉਹਦੇ ਬ੍ਰਦਰ ਹੈਗੇ ਸੀ ਨਾਲ, ਇੱਕ ਬੂਆ ਦਾ ਮੁੰਡਾ, ਇੱਕ ਭਰਾ ਦਾ ਮੁੰਡਾ।
ਤੇ ਉਹਦੇ ਕਿਵੇਂ ਨੇ ਹਾਲਾਤ ਜੀ?
ਉਹਦੇ ਵੀ ਹਾਲਾਤ ਮਾੜੇ ਨੂੰ, ਪਤਾਲੂ ਦਰਦ ਕੀਤੇ ਜਾਂਦੇ ਸੀ ਉਹਦੇ ਵੀ ਬਹੁਤ। ਟਰਾਲਾ ਉੱਤੋਂ ਟਾਇਰ ਲੰਘ ਗਿਆ ਉਹਦੇ ਵੀ।
ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਹੀ ਹੋ ਗਈ। ਹੁਣ ਕਹਿੰਦੇ ਤਾਂ ਸਾਰੇ ਨੇ, ਪਰ ਉਸਨੇ ਨਹੀਂ, ਮੌਕੇ ਤੇ ਹੀ ਹੋ ਗਈ।
ਇਹ ਲਾਧੂਕਾ ਦੇ ਕੋਲ ਆਰਓ ਹੈਗਾ ਉੱਥੇ ਕਿਧਰੇ।
ਹਾਂ।
ਫੌਜੀ ਦਾ ਆਰਓ, ਉਹਦੇ ਆਰਓ ਦੇ ਸਾਹਮਣੇ।
ਅੱਛਾ, ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਇੱਕ ਬੰਦੇ ਦੀ ਡੈਥ ਹੋਈ ਹੈ।
ਤੇ ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀ।
ਕਿੱਥੋਂ ਆ ਰਹੇ ਸੀਗੇ?
ਇਹ ਲਾਧੂਕਾ ਪਿੰਡ ਤੋਂ ਆ ਰਹੇ ਸੀ।
ਐਕਸੀਡੈਂਟ ਹੋਇਆ ਕਿੱਥੇ ਕਰਕੇ, ਕਿਹਦੇ ਨਾਲ ਹੋਇਆ ਹੈਗਾ?
ਇਹ ਟਰੈਕਟਰ ਟਰਾਲੀ ਹੈਗੀ ਸੀ, ਡੰਪਰ ਹੈਗਾ ਸੀ ਮਿੱਟੀ ਵਾਲਾ।
ਅੱਛਾ, ਮਰਨ ਵਾਲੇ ਦਾ ਕੀ ਨਾਂ ਹੈ ਜੀ?
ਮਨਜੀਤ ਸਿੰਘ।
ਆਪਣਾ?
ਸੁਨੀਲ ਸਿੰਘ।
ਅੱਛਾ, ਕੀ ਹਾਦਸਾ ਕੀ ਵਾਪਰਿਆ ਜੀ ਇਹ?
ਜੀ, ਐਕਸੀਡੈਂਟ ਹੋਇਆ ਸੀ ਲਾਧੂਕਾ ਮੰਡੀ।
ਕਿਵੇਂ ਵਾਪਰਿਆ ਜੀ ਇਹ?
ਅਸੀਂ ਚੱਲੇ ਸੀ ਉਧਰ ਮੰਡੀ ਵਾਲੀ ਸਾਈਡ ਤੇ ਇੱਕ ਟਰੈਕਟਰ ਸੀਗਾ ਗਾ, ਚਲਾਈ ਜਾਂਦਾ ਸੀ ਮੁੰਡਾ। ਤੇ ਉਹਨੇ ਅਸੀਂ ਸਿੱਧਾ ਚੱਲੇ, ਉਹ ਵੀ ਐਂ ਅੱਗੇ ਹੀ ਚੱਲਿਆ ਸੀ, ਉਹਨੇ ਇੱਕ ਵਾਰ ਕੱਟ ਮਾਰਾ, ਸਾਡੇ ਵਿੱਚ ਵੱਜਿਆ ਟਰੈਕਟਰ ਆ ਕੇ।
ਅੱਛਾ।
ਤੇ ਫਿਰ ਅਸੀਂ ਇੱਧਰ ਡਿੱਗ ਪਏ, ਫਿਰ ਉਹ ਟਰੱਕ ਇੱਧਰ ਡਿੱਗੇ, ਇੱਧਰ ਆਟੋ ਵੱਜੀ ਸੀ, ਆਟੋ 'ਚ ਵੱਜੇ, ਫਿਰ ਇੱਧਰ ਡਿੱਗ ਪਏ।